ਕੋਈ ਨਹੀਂ ਮੰਨ ਰਿਹਾ ਯਾਰ, ਕਹਿੰਦਾ ਇਹਨਾਂ ਨੂੰ ਸ਼ਰਮ ਹੀ ਨਹੀਂ ਹੈ ਜਮਈ। ਪਤਾ ਨਹੀਂ ਇਹ ਸਰਕਾਰ ਦੇ ਸ਼ਰਾਰਤੀ ਲੋਕ ਛੱਡੇ ਹੋਏ ਨੇ।
ਤੁਹਾਨੂੰ ਪਤਾ ਸੀ ਪਹਿਲਾਂ ਵੀ ਭੱਜ ਭਾਰਤ
ਉਹ ਬਾਰਾਂ ਤੋਂ ਚਾਰ ਹੈ ਜੀ।
ਵੀਰੇ ਆਹ ਪੜ੍ਹ ਲੈ ਯਾਰ, ਗਿਆਰਾਂ ਤੋਂ ਚਾਰ ਵਜੇ ਤੱਕ ਲਿਖਿਆ ਹੋਇਆ ਸੋਲਾਂ ਫਰਵਰੀ ਨੂੰ ਬੜਬੜ ਟੂਲ ਪਲਾਜ਼ਾ ਹੀ ਬੰਦ ਕਰਨਾ।
ਟ੍ਰਿਬਿਊਨ 'ਚ ਪੜਿਆ ਸੀ ਤੇ ਬਾਰਾਂ ਚਾਰ ਲਿਖਿਆ ਹੋਇਆ।
ਬਰਨਾਲੇ ਜਾਣਾ ਵੀਰੇ, ਆ ਪਿੱਛੋਂ ਨਾ ਸੜਕ ਜਾਂਦੀ ਹੈ, ਦੋ ਕਿਲੋਮੀਟਰ ਦਾ ਘੁੰਮ ਕੇ ਆਇਆ, ਬਹਿਸ ਕਰਨ ਦੀ ਫਾਇਦਾ ਨਹੀਂ ਹੈਗਾ।
ਵੀਰੇ ਪਿਆ ਪਹਿਲੀ ਵਾਰ ਜਾ ਰਹੇ ਹਾਂ ਬਠਿੰਡੇ ਤੋਂ ਅੱਗੇ ਵਿਆਹ।
ਕਿੱਥੋਂ ਆਏ ਹੋ ਬਾਈ ਜੀ?
ਬਲਵੇੜੇ ਤੋਂ ਆਏ ਆ ਜੀ, ਪਟਿਆਲੇ ਤੋਂ ਪਿੱਛੇ ਤੋਂ।
ਐਮਰਜੈਂਸੀ ਵਾਲੇ ਤਾਂ ਲੰਘਾ ਰਹੇ ਆ ਨਾ?
ਲੰਘਾ ਦਿੰਦੇ ਨੇ।
ਹਾਂ।
ਅੱਜ ਦਾ ਦਿਨ ਹੀ ਤੁਹਾਨੂੰ ਜ਼ਿਆਦਾ ਕੰਮ ਹੈ ਯਾਰ, ਜਿੱਦੇ ਸਾਡਾ ਕਿਸਾਨਾਂ ਦਾ ਪ੍ਰੋਟੈਸਟ ਹੁੰਦਾ ਤੁਸੀਂ ਕਿਉਂ ਇਹੋ ਜਿਹਾ ਕੁਝ ਕਰਦੇ ਹੋ ਧੱਕੇ ਨਾਲ?
ਅਹੀਂ ਕਹੀ ਕਹੀ ਲੰਘੀ ਜਾਂਦੇ ਨੇ।
ਅੱਜ ਹੀ ਜਵਾਕ ਵਾਲੇ ਹੋਣੇ ਨੇ ਤੁਹਾਡੇ।
ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਬੜਬੜ ਟੋਲ ਪਲਾਜ਼ਾ ਤੋਂ, ਜਿੱਥੇ ਕਿਸਾਨ ਕਹਿ ਰਹੇ ਨੇ ਕਿ ਜਾਣਬੁੱਝ ਕੇ ਲੋਕ ਬਹਾਨੇ ਬਣਾ ਕੇ ਅੱਗੇ ਲੰਘਣ ਦੀ ਕੋਸ਼ਿਸ਼ ਕਰ ਰਹੇ ਆ। ਕਿਸਾਨਾਂ ਦੇ ਵੱਲੋਂ ਅੱਜ ਟੋਲ ਪਲਾਜ਼ਿਆਂ ਦੇ ਉੱਤੇ ਇੱਕ ਵਾਰ ਫਿਰ ਤੋਂ ਭਾਰਤ ਬੰਦ ਦਾ ਜੋ ਸੱਦਾ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਤੇ ਟੋਲ ਪਲਾਜ਼ਾ ਬੰਦ ਕਰ ਦਿੱਤਾ ਗਿਆ। ਲੋਕਾਂ ਨੂੰ, ਆਮ ਰਾਹਗੀਰਾਂ ਨੂੰ ਲੰਘਣ ਤੋਂ ਰੋਕਿਆ ਗਿਆ ਹੈ, ਕਿਉਂਕਿ ਕੱਲ ਬਹੁਤ ਦਿਨਾਂ ਤੋਂ ਜਿਹੜਾ ਐਲਾਨ ਕੀਤਾ ਹੋਇਆ ਸੀ ਕਿਸਾਨਾਂ ਦੇ ਵੱਲੋਂ ਕਿ ਭਾਰਤ ਬੰਦ ਹੈ ਸੋਲਾਂ ਫਰਵਰੀ ਨੂੰ, ਜਿਸ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਅੱਜ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤੇ ਇੱਥੇ ਕਿਸਾਨ ਆਮ ਲੋਕਾਂ ਨੂੰ ਜਿਨ੍ਹਾਂ ਨੂੰ ਜ਼ਰੂਰਤ ਹੈ, ਐਮਰਜੈਂਸੀ ਦੇ ਵਿੱਚ ਜਾਣਾ ਨੇ, ਉਹਨਾਂ ਨੂੰ ਜ਼ਰੂਰ ਲੰਘਾ ਰਹੇ ਆ, ਪਰ ਜੋ ਆਮ ਰਾਹਗੀਰ ਨੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਤੇ ਕਿਸਾਨਾਂ ਦੇ ਵੱਲੋਂ ਅੱਜ ਭਾਰਤ ਬੰਦ ਦੇ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਦੇ ਲਈ ਪ੍ਰੋਟੈਸਟ ਕੀਤੇ ਜਾ ਰਹੇ ਨੇ। ਤਾਂ ਕਿਸਾਨ ਅੱਜ ਪ੍ਰੋਟੈਸਟ ਦੇ ਵਿੱਚ ਆਪਣੀ ਜੋ ਸ਼ਮੂਲੀਅਤ ਆ ਉਹ ਕਰ ਰਹੇ ਨੇ, ਕਿਉਂਕਿ ਭਾਰਤ ਬੰਦ ਦਾ ਸੱਦਾ ਕਿਸਾਨਾਂ ਦੇ ਵੱਲੋਂ ਦਿੱਤਾ ਗਿਆ ਹੈ। ਅੱਗੇ ਜਾ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਭਾਰਤ ਬੰਦ ਦਾ ਜੋ ਐਲਾਨ ਹੈ ਉਹ ਇੱਥੇ ਸਫਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੇ ਲੋਕਾਂ ਨੂੰ ਵੀ ਪੁੱਛਾਂਗੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਇੱਥੇ ਜੋ ਸਮੱਸਿਆਵਾਂ ਨੇ ਉਹ ਨੇ ਅਤੇ ਕਿਸ ਤਰੀਕੇ ਨਾਲ ਕਿਸਾਨਾਂ ਦੇ ਵੱਲੋਂ ਤਾਲਮੇਲ ਕਰਕੇ ਉਹਨਾਂ ਨੂੰ ਲੰਘਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਈ ਜੀ, ਕੀ ਗਾਈਡਲਾਈਨ ਕੀ ਨੇ, ਕਿਹੜੇ ਕਿਹੜੇ ਲੋਕਾਂ ਨੂੰ ਤੁਸੀਂ ਲੰਘਾ ਰਹੇ ਹੋ, ਕਿਹੜੇ ਲੋਕਾਂ ਨੂੰ ਤੁਸੀਂ ਰੋਕ ਰਹੇ ਹੋ?
ਉਹ ਬਾਈ ਤੋਂ ਬਸ
ਕੀ ਕੀ ਸਮੱਸਿਆਵਾਂ ਆ ਰਹੀਆਂ ਲੋਕਾਂ ਨੂੰ ਤੇ ਤੁਸੀਂ?
ਨਹੀਂ, ਸਮੱਸਿਆਵਾਂ ਇਹ ਆ ਰਹੀਆਂ ਨੇ ਜੀ, ਤਕਰੀਬਨ ਤਕਰੀਬਨ ਲੋਕਾਂ ਨੂੰ ਅ, ਕਾਫੀ ਟਾਈਮ ਦਾ ਪਤਾ ਵੀ ਸੋਲਾਂ ਤਰੀਕ ਦਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈਗਾ। ਉਸ ਦੇ ਸੰਬੰਧ ਵਿੱਚ ਕੁਝ ਲੋਕ ਹਜੇ ਵੀ ਆ ਰਹੇ ਨੇਗੇ ਵੀ ਵੀ ਸਾਨੂੰ ਪਤਾ ਨਹੀਂ ਜੀ, ਪੇਪਰਾਂ ਦੇ ਵਿੱਚ, ਨਿਊਜ਼ ਪੇਪਰਾਂ 'ਚ ਸਾਰੇ ਆ ਚੁੱਕਿਆ ਹੈਗਾ ਨਾ ਵੀ ਭਾਰਤ ਬੰਦ ਦਾ ਸੱਦਾ, ਵੀ ਕੁਛ ਹੁਣ ਕੋਈ ਮਰੀਜ਼ ਵੀ ਨੇ, ਕੁਛ ਮੈਰਿਜ ਵਗੈਰਾ ਗਈ ਜਾਂ ਕਿਸੇ ਨੂੰ ਕੋਈ ਐਮਰਜੈਂਸੀ ਕੰਮ ਆ, ਅਸੀਂ ਉਹ ਦੇਖ ਕੇ ਨਿਗਾਹ ਨਿਗਾਹ ਰਹੇ ਹਾਂ ਜੀ, ਜੋ ਪਬਲਿਕ ਕਰ ਰਹੀ ਆ। ਬਸ ਕੁਛ ਕੁਛ ਊਂ ਵੀ ਆ ਜਾਂਦੇ ਨੇ ਵੀ ਵੀ ਸਾਨੂੰ ਲੰਘਾਓ ਜੀ, ਸਾਡੀ ਐਮਰਜੈਂਸੀ ਹੈ ਵੀ। ਹਾਲਾਂਕਿ ਲੋਕਾਂ ਨੂੰ ਪਤਾ ਵੀ ਭਾਰਤ ਬੰਦ ਦਾ ਸੱਦਾ, ਪਰ ਫਿਰ ਵੀ ਲੋਕ।
ਇਹਨਾਂ ਨੇ ਕੀ ਦੱਸਿਆ ਆਪਣਾ?
ਇਹ ਕਹਿੰਦੇ ਵੀ ਅਸੀਂ ਚੰਡੀਗੜ੍ਹ ਤੋਂ ਚੱਲੇ ਪਏ ਆ, ਵੀ ਵੀ ਅਸੀਂ ਗਾਹਾਂ ਅੱਗੇ ਜਾਣਾ ਗਾ, ਵੀ ਸਾਨੂੰ ਬਾਰਾਂ ਤੋਂ ਚਾਰ ਦਾ ਵੀ ਐਂ ਕਰਕੇ ਵੀ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਬੰਦ ਆ, ਅਸੀਂ ਨਿਊਜ਼ ਪੇਪਰ ਮੁਤਾਬਕ ਆ ਰਹੇ ਹਾਂਗੇ। ਚਲੋ ਉਸ ਮੁਤਾਬਕ ਇਹਨਾਂ ਨਾਲ ਅਸੀਂ ਕਰਕੇ ਸੈਟਿੰਗ ਇਹਨਾਂ ਨੂੰ ਤੋਰਦੇ ਜੀ ਕਿਵੇਂ ਬਣਦਾ, ਪਰ ਅਸੀਂ ਰਾਬਤੇ ਦੇ ਵਿੱਚ ਰਹਿ ਕੇ ਮਤਲਬ ਸਹੀ ਤਰੀਕੇ ਨਾਲ ਚੱਲ ਰਹੇ ਹਾਂ, ਕੋਈ ਧੱਕਾ ਕਿਸੇ ਨਾਲ ਕੋਈ ਨਹੀਂ ਹੋ ਰਿਹਾ ਜੀ। ਠੀਕ ਹੈ ਜੀ।
ਗੱਲ ਕਿਹੜੀ ਕਰਦਾ ਤੂੰ ਯਾਰ? ਸਾਡੇ ਕੋਲ ਸਾਰਾ ਕੁਝ ਪਿਆ ਯਾਰ।
ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਚੰਡੀਗੜ੍ਹ ਤੋਂ ਸੀ ਜੀ।
ਅੱਛਾ, ਕਿੱਥੇ ਜਾਣਾ?
ਬਰਨਾਲੇ ਜਾਣਾ ਜੀ।
ਅੱਛਾ, ਕੋਈ ਪ੍ਰੋਗਰਾਮ ਹੈ?
ਹਾਂਜੀ ਹਾਂਜੀ, ਫੰਕਸ਼ਨ ਹੈ ਘਰ ਦਾ।
ਅੱਛਾ, ਤੁਹਾਨੂੰ ਪਤਾ ਸੀ ਪਹਿਲਾਂ ਵੀ ਅੱਜ ਭਾਰਤ ਬੰਦ ਹੈ?
ਉਹ ਬਾਰਾਂ ਤੋਂ ਚਾਰ ਹੈ ਜੀ ਪੰਜ।
ਆ ਵੀਰੇ, ਆ ਪੜ੍ਹ ਲੈ ਯਾਰ, ਗਿਆਰਾਂ ਤੋਂ ਚਾਰ ਵਜੇ ਤੱਕ ਲਿਖਿਆ ਹੋਇਆਗਾ।
ਵੀਰੇ ਵੀਰੇ ਮੈਨ ਮੈਨ ਹਾਂ, ਮੈਂ ਮੈंने ਟ੍ਰਿਬਿਊਨ 'ਚ ਪੜ੍ਹਿਆ ਸੀ ਤੇ ਬਾਰਾਂ ਚਾਰ ਲਿਖਿਆ ਹੋਇਆ ਸੀ।
ਸੋਲਾਂ ਫਰਵਰੀ ਨੂੰ ਬੜਬੜ ਟੂਲ ਪਲਾਜ਼ਾ ਹੀ ਬੰਦ ਕਰਨਾਗਾ। ਵੀਰੇ, ਸਾਡਾ ਗਿਆਰਾਂ ਤੋਂ ਚਾਰ ਦਿੱਤਾ ਹੋਇਆ ਟਾਈਮ ਆ।
ਚਲੋ ਰਿਕੁਐਸਟ ਹੈ ਜੀ, ਮੈਂ ਤਾਂ ਰਿਕੁਐਸਟ ਕਰ ਬਰਨਾਲਾ ਅੱਗੇ ਜਾਣਾ ਜੀ।
ਵੀਰੇ ਜਾਣਾ ਕਿੱਥੇ ਹੈ? ਬਰਨਾਲੇ ਜਾਣਾ ਵੀਰੇ, ਆ ਪਿੱਛੋਂ ਨਾ ਸੜਕ ਜਾਂਦੀ ਹੈ, ਦੋ ਕਿਲੋਮੀਟਰ ਦਾ ਘੁੰਮ ਕੇ ਆਇਆ, ਬਹਿਸ ਕਰਨ ਦੀ ਫਾਇਦਾ ਨਹੀਂ ਹੈਗਾ।
ਹੂੰ
ਠੀਕ ਹੈ ਨਾ ਜੀ? ਸਾਡੀ ਮਜਬੂਰੀ ਹੈ ਭਰਾ, ਹੱਥ ਜੋੜ ਕੇ ਆਨੇ ਆ।
ਪਿੱਛੇ ਗੱਡੀ ਹੈ, ਗੱਡੀ ਹੈ ਪਿੱਛੇ।
ਇੱਥੇ ਖੜਾ ਲੇਟ ਹੋਈ ਜਾਗਾ, ਫਾਇਦਾ ਨਹੀਂ ਹੈਗਾ।
ਤਾਂ ਕੁਝ ਲੋਕ ਕਹਿ ਰਹੇ ਨੇ ਕਿ ਸਾਨੂੰ ਬਾਰਾਂ ਤੋਂ ਚਾਰ ਵਜੇ ਦਾ ਮੈਸੇਜ ਮਿਲਿਆ ਸੀ ਕਿ ਬਾਰਾਂ ਤੋਂ ਚਾਰ ਦਾ ਭਾਰਤ ਬੰਦ ਹੈ, ਪਰ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਅਸੀਂ ਗਿਆਰਾਂ ਤੋਂ ਚਾਰ ਵਜੇ ਤੱਕ ਇਹਨੂੰ ਬੰਦ ਰੱਖ ਰਹੇ ਹਾਂ। ਤੇ ਕੁਝ ਲੋਕ ਆ ਜਿਹੜੇ ਉਹ ਬਹਿਸ ਵੀ ਕਰ ਰਹੇ ਨੇ ਕਿ ਸਾਨੂੰ ਅੱਗੇ ਜਾਣ ਦਿਓ, ਪਰ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਮੈਸੇਜ ਨਹੀਂ ਹੈ।
ਆਹ ਦੋ ਕਿਲੋਮੀਟਰ ਦਾ ਇੰਜ ਘੁੰਮ ਕੇ ਆਏ ਬਾਈ ਬਣ ਕੇ। ਵੇਖੋ ਮਜਬੂਰ ਆ, ਇਹ ਹਾਈਵੇ ਰੋਡ ਹੈ, ਸਾਰੇ ਹੀ ਮਜਬੂਰ ਹੋ ਕੇ ਸੜਕ ਤੇ ਚੱਲ ਰਹੇ ਨੇ।
ਹੁਣ ਬੰਦ ਦੱਸੋ ਕਿਹੜੇ ਵੇਲੇ ਕਰਾਂਗੇ?
ਠੀਕ ਹੈ ਨਾ? ਹਾਈਵੇ ਰੋਡ ਹੈ, ਸਭ ਨੂੰ ਮਜਬੂਰੀ ਹੈ, ਸਾਡੀ ਵੀ ਮਜਬੂਰੀ ਹੈ।
ਪਿੱਛੇ ਤੋਂ ਆਏ ਆ ਜੀ, ਪਿੰਡਾਂ ਦਾ ਰਾਸਤਾ ਨਹੀਂ ਪਤਾ ਐਕਚੁਅਲ 'ਚ, ਹੋਰ ਕੋਈ ਗੱਲ ਨਹੀਂ ਸੀ, ਜਾਣਾ ਹੁੰਦਾ ਚੱਲ ਜਾਣਾ ਸੀ।
ਵੀਰੇ ਜੀ ਆਹ ਗੱਡੀ, ਬੇਨਤੀ ਸੁਣੋ, ਆਹ ਗੱਡੀ ਜਾ ਰਹੀ ਹੈ, ਤੁਹਾਨੂੰ ਕਹਿਦਾ ਵੀ ਆ ਪਿੱਛੇ ਬੜਬੜ ਤੋਂ
ਹਾਂ ਜੀ, ਵਿਆਹ ਜਾਣਾ ਸੀ ਅੱਗੇ, ਵਿਆਹ ਵੀ ਅੱਗੇ ਨਾ।
ਵਿਆਹ ਵਾਲਿਆਂ ਨੂੰ ਤਾਂ ਲੰਘਾਉਂਦੇ ਹੋ,
ਵੀਰੇ ਸਾਰੇ ਭਰਾ ਵਾਲੇ ਨੇ। ਨਹੀਂ ਵੀਰੇ ਨਹੀਂ ਜਾ ਰਹੇ ਨੇ।
ਕਾਰਡ ਤਾਂ ਲਈ ਫਿਰਦੇ ਆ ਉਹ।
ਵੀਰੇ, ਕੱਲੇ ਬਰਾਤੀ, ਕੱਲੀ ਬਰਾਤ
ਤਿਆਰ ਪਹਿਲੀ
ਕਿੱਥੇ ਜਾਣਾ ਬਾਈ?
ਵਾਲੀ ਗੱਡੀ ਨੂੰ, ਬਰਾਤ ਵਾਲੀ ਗੱਡੀ ਨੂੰ ਅਲਾਊਡ ਹੈਗਾ
ਵਾਰੀ ਵੀਰੇ, ਵਿਆਹ ਪਹਿਲੀ ਵਾਰ ਜਾ ਰਹੇ ਆ, ਬਠਿੰਡੇ ਤੋਂ ਅੱਗੇ ਵਿਆਹ।
ਕਿੱਥੋਂ ਆਏ ਹੋ ਬਾਈ ਜੀ?
ਵੀਰੇ ਆ ਦੋ ਕਿਲੋਮੀਟਰ ਦੂਰ।
ਬਲਵੇੜੇ ਤੋਂ ਆਏ ਆ ਜੀ, ਪਟਿਆਲੇ ਤੋਂ ਪਿੱਛੇ ਤੋਂ।
ਅੱਛਾ, ਵਿਆਹ ਵਾਲਿਆਂ ਨੂੰ ਐਮਰਜੈਂਸੀ ਵਾਲੇ ਤਾਂ ਲੰਘਾ ਰਹੇ ਆ ਨਾ ਕਿਸਾਨ?
ਜੇ ਮੈਨੂੰ ਪਿੰਡਾਂ ਦਾ ਰਾਸਤਾ ਪਤਾ ਹੁੰਦਾ ਉਹ ਤਾਂ।
ਨੰਗਾ ਦੇਣੇ, ਨੰਗਾ
ਹਾਂ, ਐਮਰਜੈਂਸੀ ਵਾਲੇ ਲੰਘਾ ਰਹੇ ਆ, ਕੋਈ ਨਾ ਤੁਹਾਨੂੰ ਵੀ ਲੰਘਾ ਦੇਣਗੇ।
ਠੀਕ ਹੈ ਜੀ।
ਨੰਗਾ ਦੇਣਾ ਬਾਈ, ਨੰਗਾ।
ਤਾਂ ਜਿਹੜੇ ਲੋਕਾਂ ਨੇ ਵਿਆਹ ਜਾਣਾ ਹੈ ਜਾਂ ਫਿਰ ਐਮਰਜੈਂਸੀ ਹੈ, ਹਸਪਤਾਲ ਦੇ ਵਿੱਚ ਜਾਣਾ, ਉਹਨਾਂ ਨੂੰ ਜ਼ਰੂਰ ਕਿਸਾਨਾਂ ਦੇ ਵੱਲੋਂ ਲੰਘਾਇਆ ਜਾ ਰਿਹਾ ਹੈ। ਪਰ ਜਿਨ੍ਹਾਂ ਨੇ ਆਮ ਕਿਤੇ ਮਿਲਣ ਕਰ ਜਾਣਾ ਹੈ ਜਾਂ ਫਿਰ ਕਿਸੇ ਨੂੰ ਰਿਸ਼ਤੇਦਾਰੀ ਦੇ ਵਿੱਚ ਜਾਣਾ, ਉਹਨਾਂ ਨੂੰ ਜ਼ਰੂਰ ਰੋਕਿਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬੜਬੜ ਟੋਲ ਪਲਾਜ਼ਾ ਦੇ ਉੱਤੇ ਕਿਸਾਨਾਂ ਦੇ ਵੱਲੋਂ ਭਾਰਤ ਬੰਦ ਦੇ ਸੱਦੇ ਦੇ ਉੱਤੇ ਰੋਕ ਲਗਾਈ ਗਈ ਹੈ ਲੋਕਾਂ ਦੇ ਆਉਣ ਜਾਣ ਤੇ। ਤਾਂ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਜੋ ਵਿਆਹ ਜਾਣਾ ਚਾਹੁੰਦਾ ਹੈ ਉਹਨਾਂ ਨੂੰ ਜ਼ਰੂਰ ਲੋਕਾਂ ਦੇ ਵੱਲੋਂ, ਕਿਸਾਨਾਂ ਦੇ ਵੱਲੋਂ ਲੰਘਾਇਆ ਜਾ ਰਿਹਾ ਹੈ। ਤਾਂ ਲੋਕ ਉਹਨਾਂ ਦੀਆਂ ਮੁਸੀਬਤਾਂ ਜੋ ਉਹਨਾਂ ਨੂੰ ਵੀ ਸਮਝਦੇ ਆ ਅਤੇ ਬਾਕੀ ਜੋ ਧੱਕੇ ਨਾਲ ਲੰਘਣਾ ਚਾਹੁੰਦਾ ਉਸ ਨੂੰ ਜ਼ਰੂਰ ਕਿਸਾਨ ਰੋਕ ਰਹੇ ਨੇ। ਤਾਂ ਇਸ ਤਰ੍ਹਾਂ ਦੀਆਂ ਤਸਵੀਰਾਂ ਇੱਥੇ ਲਗਾਤਾਰ ਆ ਰਹੀਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਜ਼ਿਆਦਾ ਕੰਮ ਹੈ। ਹਾਂਜੀ, ਅੱਜ ਦਾ ਦਿਨ ਹੀ ਤੁਹਾਨੂੰ ਜ਼ਿਆਦਾ ਕੰਮ ਹੈ ਯਾਰ।
ਹਾਂਜੀ,
ਜਿੱਦੇ ਸਾਡਾ ਕਿਸਾਨਾਂ ਦਾ ਪ੍ਰੋਜੈਕਟ ਹੁੰਦਾ, ਤੁਸੀਂ ਕਿਉਂ ਇਹੋ ਜਿਹਾ ਕੁਝ ਕਰਦੇ ਹੋ ਧੱਕੇ ਨਾਲ? ਅਸੀਂ ਪਿਆਰ ਨਾਲ ਤੁਹਾਨੂੰ ਹੱਥ ਬੰਨ੍ਹ ਕੇ ਮੋੜਦੇ ਆ ਯਾਰ,
ਮੰਨਦੇ ਨਹੀਂ ਲੋਕ, ਮੰਨ ਨਹੀਂ ਰਹੇ।
ਧੱਕੇ ਨਾਲ ਬਣਾਉਣੇ ਪੈਣਗੇ।
ਕੋਈ ਨਹੀਂ ਮੰਨ ਰਿਹਾ ਯਾਰ। ਕਹਿੰਦਾ ਇਹਨਾਂ ਨੂੰ ਸ਼ਰਮ ਹੀ ਨਹੀਂ ਹੈ ਜਮਾਂ ਹੀ।
ਹੂੰ
ਪਤਾ ਨਹੀਂ ਇਹ ਸਰਕਾਰ ਦੇ ਸ਼ਰਾਰਤੀ ਲੋਕ ਛੱਡੇ ਹੋਏ ਨੇ।
ਹੂੰ ਕੀ ਕਹਿੰਦੇ ਲੋਕ ਆ ਕੇ?
ਲੋਕ ਆ ਕੇ ਕੋਈ ਬਾਹ- ਕੋਈ ਕੋਈ ਬਹਾਨਾ ਮਾਰਨਾ, ਕੋਈ ਵਿਆਹ ਦਾ ਬਹਾਨਾ, ਕੋਈ ਕਹਿੰਦੇ ਜਵਾਕ ਹੋਣ ਵਾਲਾ, ਤੈਨੂੰ ਦੱਸ ਕੀ।
ਕੋਈ ਵਿਆਹ ਜਾਣਾ, ਕੋਈ ਭੋਗ ਤੇ ਜਾਣਾ, ਕੋਈ ਕਹਿੰਦਾ ਕਿਤੇ ਜਾਣਾ, ਕੋਈ ਉਹ ਮਰੀਜ਼ ਆ, ਐਂ ਕਹੀ ਕਹੀ ਲੰਘੀ ਜਾਂਦੇ ਨੇ।
ਹਾਂ, ਅੱਜ ਹੀ ਜਵਾਕ ਵਾਲੇ ਹੋਣੇ ਨੇ ਤੁਹਾਡੇ।
ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਬੜਬੜ ਟੋਲ ਪਲਾਜ਼ਾ ਤੋਂ, ਜਿੱਥੇ ਕਿਸਾਨ ਕਹਿ ਰਹੇ ਨੇ ਕਿ ਜਾਣਬੁੱਝ ਕੇ ਲੋਕ ਬਹਾਨੇ ਬਣਾ ਕੇ ਅੱਗੇ ਲੰਘਣ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਲਗਾਤਾਰ ਕਿਸਾਨਾਂ ਦੇ ਵੱਲੋਂ ਇੱਥੇ ਪ੍ਰੋਟੈਸਟ ਦੇ ਵਿੱਚ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕੁਝ ਲੋਕ ਲਗਾਤਾਰ ਲੰਘਣ ਦੀ ਜਿੱਦ ਕਰ ਰਹੇ ਨੇ। ਬਾਕੀ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ Punjabi News Corner ਦੇ ਨਾਲ।